ਤੇ ਤੂੰ ਖੁਖੁਆਇਓ ਕੋਟ ਜਨਮ ਕੀ ਸੁਖ ਦਿਵਾਇਓ ਜੋ ਚਾਹ ਤਸੋਈ ਮਨ ਪਾਇਓ ਜੋ ਚਾਹ ਤਸੋਈ ਮਨ ਪਾਇਓ ਹਰ ਕਿਰਪਾ ਹਰ ਨਾਮ ਤੂੰ ਆਇਓ ਹਰ ਕਿਰਪਾ ਰੇ ਨਾਮ ਦਿਵਾਇਓ ਸਰਪ ਕੀ ਗਾਇਓ ਸੰਤ ਜੀ ਨਾਮ ਤੇਰੀ ਜਸ ਗਾਇਓ ਸੰਤ ਜੀ ਨਾਮ ਲੈ ਹਰ ਜਸ ਗਾਇਓ ਸੰਤ ਜੀ ਨਾਮ ਮੇਰੇ ਸ੍ਰੀ ਸਤ ਗੁਰ ਪਰਸਾਦਾ ਸੋਰਠ ਮਹਾਲਾ ਪੰਜਵਾ ਹਰ ਮਨ ਤਨ ਵਸਿਆ ਸੋਈ ਜੈ ਦੇ ਕਾਰ ਕਰੇ ਸਭ ਕੋਈ ਗੁਰਪੂਰੇ ਕੀ ਵੱਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ ਹਰ ਮਨ ਤਨ ਵਸਿਆ ਸੋਈ ਜੈ ਜੈ ਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਈ ਹੋ ਕੁਰਬਾਨ ਜਾਈ ਤੇਰੇ ਨਾਮੈ ਜਸ ਨੂੰ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਤੂੰ 파ਰੋ ਸੁਆਮੀ ਮੇਰਾ ਸੰਤਾ ਪਰਵਾਸ ਤੇਰਾ ਨਨਕ ਪ੍ਰਵਸਰਨਾਈ ਮੁਖ ਨਿੰਦਕ ਕੈ ਸ਼ਾਈ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਨਨਕ ਪ੍ਰਵਸਰਨਾਈ ਮੁਖ ਨਿੰਦਕ ਕੈ ਸ਼ਾਈ